ਅੱਜ ਅਸੀਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਗੁੜ ਤੇ ਆਟੇ ਦੀਆਂ ਪਿੰਨੀਆਂ। ਕੜਾਹੀ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ, ਥੋੜ੍ਹੇ ਜਿਹੇ ਕਾਜੂ, ਥੋੜ੍ਹੇ ਜਿਹੇ ਬਦਾਮ ਤੇ ਥੋੜ੍ਹੇ ਜਿਹੇ ਅਸੀਂ ਪਾਵਾਂਗੇ ਇਹਦੇ ਵਿੱਚ ਕੱਦੂ ਦੇ ਬੀਜ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਪੰਜਾਹ ਗ੍ਰਾਮ ਅਸੀਂ ਗੂੰਦ ਲਿਆ, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਪਾਵਾਂਗੇ ਇੱਕ ਕੱਪ ਮਖਾਣੇ ਦੇ, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਇੱਕ ਦੋ ਚਮਚ ਅਲਸੀ ਦੇ ਪਾ ਕੇ ਇਹਨੂੰ ਵੀ ਭੁੰਨ ਲੈਣਾ ਅਸੀਂ ਚੰਗੀ ਤਰ੍ਹਾਂ। ਦੋ ਚਮਚ ਖਸਖਸ ਦੇ ਤੇ ਲਏ, ਅੱਧਾ ਕੱਪ ਅਸੀਂ ਨਾਰੀਅਲ ਦਾ ਬੁਰਾਦਾ ਲਿਆ ਆ, ਇਹਨਾਂ ਨੂੰ ਵੀ ਭੁੰਨ ਕੇ ਤਿਆਰ ਕਰ ਲਾਂਗੇ। ਦੋ ਕੱਪ ਅਸੀਂ ਆਟਾ ਲਿਆ, ਇੱਕ ਕੱਪ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਅਸੀਂ ਇਹਦੇ ਵਿੱਚ ਭੁੰਨ ਲੈਣਾ ਆ। ਆਟੇ ਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨ ਲਾਂਗੇ। ਇਹਨੂੰ ਇੱਕ ਅਲੱਗ ਬਰਤਨ 'ਚ ਕੱਢ ਲਾਂਗੇ। ਇੱਕ ਪੈਨ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ, ਇੱਕ ਕੱਪ ਗੁੜ ਤੇ ਅੱਧਾ ਕੱਪ ਪਾਣੀ ਦਾ ਪਾ ਕੇ ਇਹਨੂੰ ਗੁੜ ਨੂੰ ਮੈਲਟ ਹੋਣ ਤੱਕ ਅਸੀਂ ਚਲਾ ਲੈਣਾ ਆ। ਤੇ ਇੱਧਰ ਡਰਾਈ ਫਰੂਟ ਅਸੀਂ ਥੋੜ੍ਹੇ ਜਿਹਾ ਬਰੀਕ ਕਰਕੇ ਆਟੇ ਵਿੱਚ ਐਡ ਕਰ ਦਾਂਗੇ। ਇੱਕ ਚਮਚ ਸੁੰਢ ਦਾ ਐਡ ਕਰਾਂਗੇ। ਗੁੜ ਸਾਡਾ ਮੈਲਟ ਹੋ ਚੁੱਕਿਆ, ਇਹਨੂੰ ਪੁਣ ਕੇ ਇਹਦੇ ਵਿੱਚ ਪਾ ਲਵਾਂਗੇ, ਆਟੇ ਵਿੱਚ ਮਿਕਸ ਕਰ ਲਾਂਗੇ ਤੇ ਇਹਦੀ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਬਹੁਤ ਹੀ ਹੈਲਦੀ ਸਾਡੀ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।